ਹੜ੍ਹਾਂ ਦਾ ਵਿੱਚ ਵੱਡਾ ਨੁਕਸਾਨ ਹੋਇਆ। ਸਰਕਾਰ ਨੇ ਪਿਛਲੇ ਸਾਲ ਵੀ ਐਲਾਨ ਕੀਤਾ ਸੀ ਵੀ ਅਸੀਂ ਬੱਕਰੀ ਦਾ ਮੁਆਵਜ਼ਾ, ਮੁਰਗੀ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਯੂਰੀਆ, ਡੀਏਪੀ ਸਾਨੂੰ ਨਹੀਂ ਮਿਲ ਰਿਹਾ। ਕਿ ਦੋ ਹਜ਼ਾਰ ਤੇਰਾਂ ਵਾਲੀ ਲੈਂਡ ਪੂਲਿੰਗ ਪਾਲਿਸੀ ਉਹ 'ਚ ਸੋਧ ਕਰਨ ਜਾ ਰਹੀ ਆ, ਉਹ ਸਾਨੂੰ ਅੱਗੇ ਲਈ ਬੜਾ ਵੱਡਾ ਖਤਰਾ ਆ ਜਾਊਗਾ। ਕੋਈ ਸਰਕਾਰ ਹੋਰ ਵੀ ਆਵੇ, ਉਹਦੇ ਪਹਿਰਾ ਦੇਣ ਲਈ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਐਫ ਟੀ ਏ ਸਮਝੌਤਾ ਜਾਂ ਪੰਜਾਬ ਸਰਕਾਰ ਨੇ ਕੁਝ ਕੀਤਾ ਤਾਂ ਅਸੀਂ ਇੱਕ ਵੱਡੇ ਮੋਰਚੇ ਵੱਲ ਨੂੰ ਨਵੰਬਰ ਦੇ ਵਿੱਚ ਵਧਾਂਗੇ। ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਜੇ ਨਿਆਂ ਲੈਣਾ ਕਿਸੇ ਪਾਰਟੀ ਤੇ ਭਰੋਸਾ ਨਾ ਕਰੋ। ਜਿਆਦੇ ਲੋਕ ਕੁਰਸੀ ਮਿਲ ਜਾਂਦੀ ਆ ਤਾਂ ਇਹਨਾਂ ਨੂੰ ਬੰਦੇ ਨਹੀਂ ਬੰਦੇ। ਇਹ ਤਾਂ ਕਹੂਗਾ ਇਹ ਬੰਦੇ ਹੀ ਨਹੀਂ, ਇਹ ਤਾਂ ਲੋਕਾਂ ਨੂੰ ਬੰਦੇ ਹੀ ਨਹੀਂ ਸਮਝਦਾ।
ਸਮਰਾਲੇ ਦੇ ਵਿੱਚ ਮੌਜੂਦ ਆ, ਕਿਸਾਨਾਂ ਦੇ ਵੱਲੋਂ ਵੱਡੀ ਰੈਲੀ ਕੀਤੀ ਜਾ ਰਹੀ ਆ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿੱਤ ਰੈਲੀ ਦਾ ਨਾਮ ਕੀਤਾ ਗਿਆ ਤੇ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਮੌਜੂਦ ਨੇ। ਲੱਖੋਵਾਲ ਸਾਹਿਬ, ਲੈਂਡ ਪੂਲਿੰਗ ਨੀਤੀ ਤਾਂ ਸਰਕਾਰ ਨੇ ਵਾਪਸ ਲੈ ਲਈ, ਫਿਰ ਵੀ ਅੱਜ ਰੈਲੀ ਕਰ ਰਹੇ ਹੋ।
ਅੱਜ ਅਸੀਂ ਇੱਕ ਜੇਤੂ ਰੈਲੀ ਕਰ ਰਹੇ ਹਾਂ ਕਿਉਂਕਿ ਸਰਕਾਰ ਦਾ ਸਾਨੂੰ ਜੋ ਪਤਾ ਲੱਗਿਆ ਦੋ ਹਜ਼ਾਰ ਤੇਰਾਂ ਵਾਲੀ ਲੈਂਡ ਪੂਲਿੰਗ ਪਾਲਿਸੀ ਉਹ 'ਚ ਸੋਧ ਕਰਨ ਜਾ ਰਹੀ ਆ, ਉਹ ਸਾਨੂੰ ਅੱਗੇ ਲਈ ਬੜਾ ਵੱਡਾ ਖਤਰਾ ਆ ਜਾਊਗਾ। ਕੋਈ ਸਰਕਾਰ ਹੋਰ ਵੀ ਆਵੇ, ਉਹਦੇ ਪਹਿਰਾ ਦੇਣ ਲਈ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਰੈਲੀ ਕਰ ਰਹੇ ਹਾਂ। ਦੂਸਰੇ ਹੜ੍ਹਾਂ ਦਾ ਵਿੱਚ ਵੱਡਾ ਨੁਕਸਾਨ ਹੋਇਆ। ਸਰਕਾਰ ਨੇ ਪਿਛਲੇ ਸਾਲ ਵੀ ਐਲਾਨ ਕੀਤਾ ਸੀ ਵੀ ਅਸੀਂ ਬੱਕਰੀ ਦਾ ਮੁਆਵਜ਼ਾ, ਮੁਰਗੀ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਪਿਛਲੇ ਸਾਲ ਸਾਡੀ ਝੋਨੇ 'ਚ ਲਿੱਟ ਹੋਈ ਸੀ, ਉਹ ਸਾਨੂੰ ਨਹੀਂ ਮਿਲੀ। ਸਾਡਾ ਯੂਰੀਆ, ਡੀਏਪੀ ਸਾਨੂੰ ਨਹੀਂ ਮਿਲ ਰਿਹਾ। ਵਨ ਟਾਈਮ ਸੈਟਲਮੈਂਟ ਸਕੀਮ ਦੇ ਵਾਅਦੇ ਸੀ, ਨਹੀਂ ਹੋਏ। ਇਹਦੇ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਸੈਂਟਰ ਨਾਲ ਐਫਟੀਏ ਦੀਆਂ ਮੰਗਾਂ ਨੂੰ ਲੈ ਕੇ ਵੀ ਐਫਟੀਏ ਦਾ ਸਮਝੌਤਾ ਨਾ ਕਿਤੇ ਕਰ ਲਵੇ, ਉਹ ਅਸੀਂ ਅੱਜ ਕਰ ਲਿਆ। ਨਹੀਂ ਤਾਂ ਜੇ ਐਫਟੀਏ ਦਾ ਸਮਝੌਤਾ ਜਾਂ ਪੰਜਾਬ ਸਰਕਾਰ ਨੇ ਕੁਝ ਕੀਤਾ ਤਾਂ ਅਸੀਂ ਇੱਕ ਵੱਡੇ ਮੋਰਚੇ ਵੱਲ ਨੂੰ ਨਵੰਬਰ ਦੇ ਵਿੱਚ ਵਧਾਂਗੇ।
ਤਾਂ ਲੱਖੋਵਾਲ ਸਾਹਿਬ, ਤੁਸੀਂ ਕਿਹਾ ਕਿ ਸਰਕਾਰ ਦੋ ਹਜ਼ਾਰ ਤੇਰਾਂ ਵਾਲੀ ਨੀਤੀ ਦੇ ਵਿੱਚ ਕੋਈ ਚੇਂਜ ਕਰਨਾ ਚਾਹੁੰਦੀ ਹੈ, ਸਰਕਾਰ ਦੀ ਨੀਤੀ 'ਚ ਖੋਟ ਲੱਗਦਾ ਕਿ ਲੈਂਡ ਪੂਲਿੰਗ ਤੋਂ ਬਾਅਦ ਵੀ ਕੋਈ ਛੇੜਖਾਨੀ ਹੋ ਸਕਦੀ ਆ?
ਸਰਕਾਰ ਕੁਝ ਵੀ ਕਰ ਸਕਦੀ ਹੈ ਕਿ ਚੁੱਪ ਚਪੀਤੇ ਸਰਕਾਰ ਨੇ ਸਾਡੇ ਤੇ ਥੋਪਤੀ ਸੀ, ਜਿਹੜੀ ਇੱਕ ਕਿਸਮ ਦੀ ਸਾਡੀਆਂ ਜ਼ਮੀਨਾਂ ਖੋਹਣ ਵਾਲੀ ਗੱਲ ਸੀ। ਸਰਕਾਰ ਕਿਸਾਨ ਜ਼ਮੀਨ ਕਿਵੇਂ ਦੇ ਦੂ? ਕਿਸਾਨ ਤਾਂ ਵੱਟ ਤੇ ਨਹੀਂ ਚੜ੍ਹਨ ਦਿੰਦਾ। ਇਸ ਲਈ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਅੱਜ ਦਾ ਇਕੱਠ ਤੇ ਜਿਹੜਾ ਸਾਡਾ ਟਰੈਕਟਰ ਮਾਰਚ, ਉਹਦੇ ਕਰਕੇ ਇਹ ਵਾਪਸ ਹੋਈ ਸੀ ਤੇ ਅੱਜ ਦਾ ਇਕੱਠ ਵੀ ਅਸੀਂ ਦਿਖਾਵਾਂਗੇ ਵੀ ਕਿਵੇਂ ਸਮਰਾਲਾ ਜਾਮ ਹੋਇਆ ਪਿਆ ਤੇ ਲੱਖਾਂ ਕਿਸਾਨ ਇੱਥੇ ਸਾਡੇ ਕੋਲ।
ਤੁਸੀਂ ਕਹਿੰਦੇ ਹੋ ਕਿ ਸਾਡੇ ਟਰੈਕਟਰ ਮਾਰਚਾਂ ਕਰਕੇ ਜਿਹੜੀ ਬੰਦ ਹੋਈ ਆ, ਜਿਹੜੀ ਰੱਦ ਹੋਈ ਆ ਲੈਂਡ ਪੂਲਿੰਗ ਨੀਤੀ, ਸਰਕਾਰ ਕਹਿੰਦੀ ਆ ਕਿ ਅਸੀਂ ਪੰਜਾਬ ਦੇ ਲੋਕਾਂ ਤੇ ਕੋਈ ਉਹੋ ਜਿਹੀ ਨੀਤੀ ਲਾਗੂ ਨਹੀਂ ਕਰਦੇ ਜਿਹੜੀ ਲੋਕ ਮੰਨਦੇ ਨਹੀਂ। ਉਹ ਕਹਿੰਦੇ ਕਿ ਲੋਕਾਂ ਨੇ ਚਾਹਿਆ ਕਿ ਨਹੀਂ ਚਾਹੀਦੀ, ਅਸੀਂ ਵਾਪਸ ਲੈ ਲਈ।
ਉਹ ਤਾਂ ਹੋ ਗਈ ਸੀ ਲਾਗੂ। ਉਹ ਤਾਂ ਆਪਦੇ ਬੰਦੇ ਖੜੇ ਕਰਕੇ ਵੀ ਕਹਿਣ ਲੱਗੇ ਸੀ ਦਸ ਏਕੜ ਦਿੰਦਾ, ਵੀਹ ਏਕੜ ਦਿੰਦਾ। ਉਹ ਤਾਂ ਅਸੀਂ ਰੋਕਿਆ, ਕੰਧ ਬਣ ਕੇ ਐਸਕੇਐਮ ਖੜਾ। ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਜੇ ਨਿਆਂ ਲੈਣਾ ਕਿਸੇ ਪਾਰਟੀ ਤੇ ਭਰੋਸਾ ਨਾ ਕਰੋ, ਐਸਕੇਐਮ ਦੇ ਨਾਲ ਆਓ ਸਾਡੇ ਨਾਲ। ਅਸੀਂ ਕਿਸੇ ਨੂੰ ਵੋਟਾਂ ਨਹੀਂ ਪਾਉਂਦੇ, ਕਿਸੇ ਤੋਂ ਵੋਟਾਂ ਨਹੀਂ ਮੰਗਦੇ। ਅਸੀਂ ਕਿਸਾਨਾਂ ਲਈ, ਆਮ ਬੰਦੇ ਲਈ ਕੰਧ ਬਣ ਕੇ ਖੜੇ।
ਤੁਸੀਂ ਕਹਿੰਦੇ ਹੋ ਕਿ ਕੰਧ ਬਣ ਕੇ ਕਿਸਾਨਾਂ ਦੀ ਜ਼ਮੀਨ ਲਈ ਖੜੇ ਆ, ਕਿਸਾਨ ਦੇ ਹਰ ਮੁੱਦੇ ਲਈ ਕੰਧ ਬਣ ਕੇ ਐਸਕੇਐਮ ਖੜੇ ਆ, ਪਰ ਉਹ ਤਾਂ ਗੱਲਾਂ ਗੱਲਾਂ ਦੇ ਵਿੱਚ ਸਰਕਾਰ ਦੇ ਮੁੱਖ ਮੰਤਰੀ ਕਹਿ ਜਾਂਦੇ ਨੇ ਕਿ ਇਹ ਕਿਸਾਨ ਨਹੀਂ ਕਦੇ ਖੇਤ ਨਹੀਂ ਗਏ।
ਉਦੋਂ ਮੁੱਖ ਮੰਤਰੀ ਜਾਂ ਸਾਡੇ ਨਾਲ ਧਰਨਿਆਂ ਦੇ ਬੈਠਦਾ ਹੁੰਦਾ ਸੀ, ਉਦੋਂ ਅਸੀਂ ਕਿਸਾਨ ਸੀ। ਜਾਂ ਸਾਤੋਂ ਰਾਇ ਲੈ ਕੇ ਐਮਪੀ ਦੇ ਤਕਰੀਰਾਂ ਕਰਦੇ ਸੀ, ਸਾਤੋਂ ਡਾਟੇ ਲੈ ਕੇ, ਉਦੋਂ ਅਸੀਂ ਕਿਸਾਨ ਸੀ। ਜਦ ਇਹ ਲੋਕ ਕੁਰਸੀ ਮਿਲ ਜਾਂਦੀ ਆ ਤਾਂ ਇਹਨਾਂ ਨੂੰ ਬੰਦੇ ਨਹੀਂ ਮੰਨਦੇ। ਇਹ ਤਾਂ ਕਹੂਗਾ ਇਹ ਬੰਦੇ ਹੀ ਨਹੀਂ, ਇਹ ਤਾਂ ਲੋਕਾਂ ਨੂੰ ਬੰਦੇ ਹੀ ਨਹੀਂ ਸਮਝਦਾ। ਇਹ ਬੜੀ ਮਾੜੀ ਗੱਲ ਆ।
ਸਰਕਾਰ ਤੋਂ ਪਹਿਲਾਂ ਤੁਹਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ?
ਸਾਡੇ ਨਾਲ ਸਰਕਾਰ ਬਣੀ ਤਾਂ ਵੀ ਦੋ ਤਿੰਨ ਮੀਟਿੰਗਾਂ ਕੀਤੀਆਂ, ਪਰ ਕਿਸੇ ਮੀਟਿੰਗ 'ਚ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਕੋਈ ਪੂਰਾ ਇਹਨਾਂ ਨੇ ਨਹੀਂ ਕੀਤਾ।
ਉਹ ਕਹਿੰਦੇ ਮੀਟਿੰਗਾਂ ਤਾਂ ਨਹੀਂ ਦਿੰਦੇ, ਕਹਿੰਦੇ ਇੱਕ ਪਾਸੇ ਮੀਟਿੰਗ, ਦੂਜੇ ਪਾਸੇ ਕਹਿੰਦੇ ਨੇ ਕਿ ਧਰਨਾ ਲਾਉਣਾ, ਕਹਿੰਦੇ ਬਰਾਬਰ ਬਰਾਬਰ ਕਿਵੇਂ ਚੱਲੂ?
ਮੀਟਿੰਗ ਧਰਨੇ ਤੋਂ ਪਹਿਲਾਂ ਅਸੀਂ ਮੀਟਿੰਗ ਕਰਦੇ ਹਾਂ, ਇਹ ਜਦ ਉੱਠ ਕੇ ਗਏ ਆ ਭੱਜਿਆ, ਫਿਰ ਅਸੀਂ ਧਰਨੇ ਦਾ ਐਲਾਨ ਕੀਤਾ।
ਤੁਸੀਂ ਕਿਹਾ ਕਿ ਹੜ੍ਹ ਪੀੜਤਾਂ ਨੂੰ ਮੁਆਵਜ਼ੇ ਦੀ ਗੱਲ ਕਰੀ ਆ, ਸੁਲਤਾਨਪੁਰ ਲੋਧੀ ਚ ਮੁੱਖ ਮੰਤਰੀ ਜਾ ਕੇ ਇਹਨੂੰ ਕਹਿੰਦੇ ਕਿ ਜੇ ਕਿਸੇ ਦਾ ਪਸ਼ੂ ਵਾਲਾ ਬਾੜਾ ਵੀ ਢਹਿ ਗਿਆ ਮੁਆਵਜ਼ਾ ਮਿਲੂਗਾ।
ਉਹ ਤਾਂ ਪਿਛਲੇ ਸਾਲ ਵੀ ਕਿਹਾ ਸੀ ਜੇ ਮੁਰਗੀ ਮਰ ਗਈ, ਬੱਕਰੀ ਮਰ ਗਈ, ਉਹਦਾ ਮੁਆਵਜ਼ਾ ਕਿਸੇ ਨੂੰ ਮਿਲਿਆ? ਉਹ ਸਾਡੇ ਕਿੰਨੇ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਇਆ, ਇੱਕ ਰੁਪਈਆ ਨਹੀਂ ਮਿਲਿਆ ਕਿਸੇ ਨੂੰ। ਇਸ ਤਰ੍ਹਾਂ ਤਾਂ ਐਲਾਨਾਂ ਤੱਕ ਹੀ ਸੀਮਤ ਆ।
ਕੋਈ ਕੋਈ ਵੱਡੇ ਧਰਨੇ ਦਾ ਐਲਾਨ ਵੀ ਕਰਦੇ ਉਸ ਤੋਂ ਕਿ ਜੇ ਮੁਆਵਜ਼ੇ ਨੂੰ ਲੈ ਕੇ?
ਅੱਜ ਢਾਈ ਤਿੰਨ ਵਜੇ ਇੱਕ ਵੱਡੇ ਐਲਾਨ ਹੋਣਗੇ ਸਟੇਜ ਦੇ ਉੱਪਰੋਂ, ਮੈਂ ਦੱਸ ਨਹੀਂ ਸਕਦਾ, ਉਹ ਸਾਡਾ ਫੈਸਲਾ ਹੋ ਚੁੱਕਿਆ, ਕਿਉਂਕਿ ਗੰਨੇ ਦੀ ਪੇਮੈਂਟ ਵੀ ਇਹਨਾਂ ਦੇ ਸਰਕਾਰ ਵੱਲ ਖੜੀ ਆ ਤੇ ਉਹ ਗੰਨੇ ਦੀ ਪੇਮੈਂਟ ਲਈ ਵੀ ਅਸੀਂ ਐਲਾਨ ਕਰਾਂਗੇ।
ਬਹੁਤ ਧੰਨਵਾਦ ਲੱਖੋਵਾਲ ਸਾਹਿਬ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਹੁਣਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਇਸ ਜਿੱਤ ਦੀ ਰੈਲੀ ਨੂੰ ਲੈ ਕੇ, ਤੇ ਨਾਲ ਦੀ ਨਾਲ ਉਹਨਾਂ ਕਿਹਾ ਕਿ ਜੋ ਹੜ੍ਹਾਂ ਦਾ ਮੁਆਵਜ਼ਾ ਨਹੀਂ ਮਿਲਿਆ ਕਿ ਕਿਸ ਤਰੀਕੇ ਪਿਛਲੇ ਸਾਲ ਵੀਹ ਸੌ ਤੇਈ ਦੇ ਵਿੱਚ ਆਏ ਸੀ, ਉਸ ਦਾ ਮੁਆਵਜ਼ਾ ਲੈਣ ਦੇ ਲਈ ਜਾਂ ਫਿਰ ਇਸ ਵਾਰ ਹੁਸ਼ਿਆਰਪੁਰ ਸੁਲਤਾਨਪੁਰ ਲੋਧੀ ਏਰੀਆ ਪ੍ਰਭਾਵਿਤ ਆ, ਉਹਨਾਂ ਨੂੰ ਮੁਆਵਜ਼ਾ ਦਿਵਾਉਣ ਦੇ ਲਈ ਜਿਹੜਾ, ਜਾਂ ਫਿਰ ਜੋ ਕਹਿੰਦੇ ਨੇ ਕਿ ਸਾਨੂੰ ਖਬਰ ਹੈ ਕਿ ਸਰਕਾਰ ਵੀ ਜਿਹੜਾ ਤੇਰਾਂ ਦੀ ਨੀਤੀ ਦੇ ਵਿੱਚ ਬਦਲਾਅ ਕਰ ਸਕਦੀ ਹੈ ਜਿਹੜੀ ਲੈਂਡ ਪੂਲਿੰਗ ਦੀ ਹੈ ਉਸ ਦੇ ਵਿੱਚ, ਤਾਂ ਇਸ ਕਰਕੇ ਉਹਨਾਂ ਕਿਹਾ ਕਿ ਅੱਜ ਇੱਕ ਦੋ ਵਜੇ ਇਸੇ ਮੋਰਚੇ ਦੀ ਇਸ ਸਟੇਜ ਤੋਂ ਵੱਡਾ ਐਲਾਨ ਹੋਵੇਗਾ, ਸਰਕਾਰ ਖਿਲਾਫ ਸੰਯੁਕਤ ਕਿਸਾਨ ਮੋਰਚਾ ਕੋਈ ਵੱਡਾ ਧਰਨਾ ਲਗਾ ਸਕਦਾ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਸੁਖਮਨ ਚੀਮਾ, ਸਮਰਾਲਾ, ਐਨਆਰਆਈ ਟੀਵੀ ਦੇ ਨਾਲ।